ਦੇਖੋ, ਆਮ ਆਦਮੀ ਪਾਰਟੀ ਛੱਡ ਕੇ ਬੱਸੀ ਪ੍ਰਹਲਾਦਪੁਰ ਤੋਂ ਮੇਰੇ ਕਾਫੀ ਭੈਣ ਭਰਾ ਪਰਿਵਾਰਕ ਜਿਹੜੇ ਆ, ਉਹ ਅੱਜ ਝਾੜੂ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਇਹਨਾਂ ਜੁਆਇਨ ਕੀਤੀ ਹੈ। ਮੇਰੇ ਵੱਲੋਂ ਮੇਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਦਾ welcome ਹੈ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਵੀ ਜਿਹੜਾ ਸਾਡਾ ਪਰਿਵਾਰ ਵਧੇ ਕਰਦਾ, ਇਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਪੰਜ ਸਾਲ ਕਦੇ ਨਹੀਂ ਹੋਏ, ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ, ਇਸ ਪਾਰਟੀ ਨੇ ਝੂਠ ਬੋਲ ਕੇ ਤੇ ਸੱਤਾ ਤੇ ਕਾਬਜ ਹੋਏ। ਅੱਜ ਕੋਈ ਵੀ ਇਹਨਾਂ ਦਾ ਵਾਅਦਾ ਪੂਰਾ ਨਹੀਂ। ਜਿਸ ਤਰ੍ਹਾਂ ਲੇਡੀ ਨੂੰ ਕਿਹਾ ਵੀ ਹਜ਼ਾਰ ਰੁਪਏ ਦਿਆਂ, ਕੁਛ ਵੀ ਨਹੀਂ। ਅੱਜ ਨਵਾਂ ਸ਼ੋਸ਼ਾ ਡਾਤਾ ਤੇ ਸਰਪੰਚਾਂ ਨੂੰ ਦੋ ਹਜ਼ਾਰ ਰੁਪਏ ਦਿਆਂ ਮਹੀਨਾ। ਦੋ ਹਜ਼ਾਰ ਰੁਪਏ ਦੇ ਪਹਿਲੇ ਤੁਸੀਂ ਲੇਡੀ ਨੂੰ ਦੇ ਨਹੀਂ ਬੈਠੇ, ਉਹ ਦੋ ਹਜ਼ਾਰ ਤੁਸੀਂ ਕਿੱਥੋਂ ਦੇ ਦੇਣਾ? ਸਭ ਦੇ ਸਭ ਝੂਠ ਤੇ ਝੂਠ। ਭਗਵੰਤ ਮਾਨ ਰੋਜ਼ ਅਖਬਾਰ 'ਚ, ਟੀਵੀ ਦੇ ਉੱਤੇ ਆ ਰਿਹਾ, ਲੈਟਰ ਦੇ ਰਿਹਾ, ਜੁਆਇਨਿੰਗ ਲੈਟਰ, ਇਹ ਲਓ ਜੀ, ਇਹ ਲਓ। ਮੈਂ ਸਾਡਾ ਡਿਸਟ੍ਰਿਕਟ ਪਠਾਨਕੋਟ ਤਿੰਨ ਕੌਂਸਟੀਚੁਐਂਸੀ ਹੈ, ਕੋਈ ਇੱਕ ਬੰਦੇ ਦਾ ਅੰਕੜਾ ਦੇ ਦੇਵੇ ਇਹਨੂੰ ਅਸੀਂ ਅਹ, ਮਹਿਕਮੇ ਚ ਲਵਾਇਆ, ਕੁਛ ਵੀ ਨਹੀਂ ਲੱਗਾ। ਜਦੋਂ ਪੈਪਸੀ ਫੈਕਟਰੀ ਦੀ ਕੋਈ ਅਹ, ਕਰਵਾਉਂਦੇ ਆ, ਉਹਦਾ ਲੈਟਰ ਦੇ ਦਿੰਦੇ ਆ ਵੀ ਇਹ ਅਸੀਂ ਕਰਵਾਤਾ ਜੀ, ਉਹ ਕੋਈ ਸਰਕਾਰੀ ਨੌਕਰੀ ਥੋੜ੍ਹੀ ਹੋਈ। ਜਿਹੜੇ ਸਾਡੀਆਂ ਅਹ, ਸ਼ੂਗਰ ਮਿਲ ਦੀਆਂ ਗੰਨੇ ਦੀਆਂ ਚਰੀਆਂ ਨੇ, ਉਹਨਾਂ ਵਿੱਚ ਬੰਦਾ ਨਹੀਂ ਲਗਵਾ ਸਕੇ। ਸਭ ਗੱਲ ਇਹ ਆ ਵੀ ਝੂਠ ਤੇ ਝੂਠ ਇਹਨਾਂ ਲੋਕਾਂ ਕੋਲ ਹੈ, ਬਦਲੇ ਦੀ ਭਾਵਨਾ ਨਾਲ ਕੰਮ ਕਰਦੇ ਆ। ਜਿਹੜੇ ਬੰਦੇ ਸੱਚਾਈ ਬੋਲਦੇ ਆ, ਜਿਹਨੇ ਸੱਚਾਈ ਬੋਲਣੀ ਹੈ ਤੇ ਉਹ ਕੜਵੀ ਹੋਣੀ ਹੈ। ਇਹਦਾ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜ ਲਿਆ, ਉਹਦਾ ਕੀ ਕਸੂਰ ਹੈ? ਇੱਕੋ ਕਸੂਰ ਹੈ ਉਹਦਾ ਕਿ ਉਹ ਗੱਲ ਨੂੰ ਬਿਲਕੁਲ ਟੂ the point ਕੱਢ ਕੇ ਸਾਹਮਣੇ ਕਰ ਦਿੰਦਾ, ਉਹਦਾ ਉਹ ਕਸੂਰ ਹੈ। ਤੇ ਸਾਡੇ ਖਹਿਰਾ ਸਾਹਿਬ ਦਾ ਕੀ ਕਸੂਰ ਹੈ? ਉਹਦਾ ਵੀ ਇਹੀ ਕਸੂਰ ਹੈ ਕਿ ਉਹ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦੱਸਦਾ ਪਿਆ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਮੇਰਾ ਹੀ ਝੂਠ ਹੈ ਇਹਨਾਂ ਕੋਲ ਤੇ ਮੇਰੀ ਲੋਕਾਂ ਅੱਗੇ ਅਪੀਲ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਲੇਕਿਨ ਇਹ ਝਾੜੂ ਵੱਲ ਤਾਂ ਲਾਗੇ ਨਹੀਂ ਨਾ ਲੱਗਣ ਦਿਓ। ਰਾਈਟ ਬੇਸ਼ੱਕ ਜਿਹੜਾ ਬਣਦਾ ਉਹ ਬਣਦਾ ਕਾਂਗਰਸ ਪਾਰਟੀ ਦਾ। ਜਦੋਂ ਜਦੋਂ ਦੇਸ਼ ਦੇ ਵਿੱਚ ਕਾਂਗਰਸ ਆਈ, ਜਦੋਂ ਜਦੋਂ ਸੂਬੇ ਦੇ ਵਿੱਚ ਕਾਂਗਰਸ ਆਈ, ਸ਼ਾਂਤੀ ਔਰ ਤਰੱਕੀ ਹੋਈ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਭੈਣ ਭਰਾਵਾਂ ਅੱਗੇ, ਤਗੜੇ ਹੋ ਕੇ ਜਿਹੜੇ ਸਤਾਈ ਤੇ ਇਲੈਕਸ਼ਨ ਆ ਰਹੇ ਆ, ਇਹ ਕਾਂਗਰਸ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾਓ। ਜੈ ਹਿੰਦ। ਗੱਲ ਇਹ ਹੈ ਵੀ ਕਿਸੇ ਦੀ ਮਾਂ ਨੂੰ ਜਾਂ ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਵੀ ਪੰਗਾ ਨਹੀਂ ਆਉਣਾ ਚਾਹੀਦਾ, ਪਰ ਜਦੋਂ ਅਸੀਂ ਆਪ ਹੀ ਮਾੜਾ ਕੰਮ ਕਰਦੇ ਆ ਤੇ ਫਿਰ ਉਹਦਾ ਭੁਗਤਾਨ ਤੇ ਕਰਨਾ ਹੀ ਪੈਂਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਯਾਰ, ਅੱਛੇ ਕੰਮ ਕਰੋ, ਜ਼ਿੰਦਗੀ ਕਿਹਨੇ ਕਿਹਾ। ਹੁਣ ਅਹ ਜੱਗੂ ਭਗਵਾਨਪੁਰੇ ਦੀ ਮਾਂ ਦੀ ਡੈਥ ਹੋਈ ਤੇ ਕੀ ਖੱਟਿਆ ਜੱਗੂ ਨੇ, ਕੀ ਖੱਟਿਆ? ਇਸ ਕਰਕੇ ਮੇਰੀ ਉਹਨਾਂ ਅੱਗੇ ਬੇਨਤੀ ਹੈ, ਅਮਨ ਸ਼ਾਂਤੀ ਨਾਲ ਚਲਾਓ ਯਾਰ ਆਪਣਾ ਸੂਬਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖਜ਼ਾਨ ਸਿੰਘ, ਪਿੰਡ ਬਸੀ ਪ੍ਰਹਿਲਾਦਪੁਰ ਤੋਂ। ਮੈਂ ਆਪਣੇ ਜਿਹੜੇ ਮੇਰੇ ਵੀਰ ਭਰਾ ਮਿੱਤਰ ਹੈ, ਇਹ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਸੀਗੇ ਪਹਿਲਾਂ। ਹੁਣ ਇਹ ਉਹਨਾਂ ਤੋਂ ਦੁਖੀ ਹੋ ਕੇ, ਕਈ ਕੰਮਾਂ ਤੋਂ ਦੁਖੀ ਹੋ ਕੇ ਮੇਰੇ ਕੋਲ ਆਏ ਸੀ। ਫਿਰ ਮੈਂ ਇਹਨਾਂ ਨੂੰ ਆਪਣੇ ਐਕਸ ਐਮਐਲਏ ਜੋਗਿੰਦਰਪਾਲ ਜੀ ਉਹਨਾਂ ਕੋਲ ਲੈ ਕੇ ਆਇਆ ਤੇ ਉਹਨਾਂ ਦੀ ਪਾਰਟੀ ਜੁਆਇਨ ਕਰਾਈ ਹੈ। ਸਾਨੂੰ ਬਹੁਤ ਵਧੀਆ ਮਿਲੇ, ਅਸੀਂ ਗੱਲਬਾਤ ਕੀਤੀ, ਸਾਨੂੰ ਬਹੁਤ ਚੰਗਾ ਲੱਗਾ ਜੀ। ਤੇ ਇਹ ਸਾਡੇ ਮੇਰੇ ਨਾਲ ਜਿਹੜੇ ਜੁਆਇਨ ਹੋਏ ਆ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਸਰ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ, ਸਰ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ। ਤੇ ਇਸ ਕਰਕੇ ਇਹ ਵੀ ਅੱਗੇ ਤੋਂ ਪੂਰਾ ਜ਼ੋਰ ਲਾਣਗੇ ਪਾਰਟੀ ਨੂੰ ਜਿਤਾਉਣ ਵਾਸਤੇ। ਜੋ ਵੀ ਪਿੱਛੇ ਗਲਤੀਆਂ ਹੋ ਗਈਆਂ, ਇਹ ਗਲਤੀ ਨੂੰ ਠਹਿਰਾਉਣ ਲਈ, ਸਹੀ ਕਰਨ ਲਈ ਇਹ ਮੇਰੇ ਨਾਲ ਤੁਰ ਕੇ ਪਾਰਟੀ ਜਾਵੇ।